ਆਹ ਵੀਡੀਓ ਵੇਖਿਓ, ਫਿਰ ਆਪਾਂ ਕਰਦੇ ਆਂ ਗੱਲ। ਇਹ ਤੇ ਹਾਸੋ ਹੀਣੀ ਵਾਲੀ ਗੱਲ ਹੋ ਗਈ, ਦੱਬਦਾ ਕਿੱਥੇ ਆ। ਪਰ ਜਿਹੜੀ ਆ ਜਨਤਾ ਨਾ, ਜਿਹੜੀ ਸੰਗਤ ਆ, ਇਹ ਦਬਾ ਵੀ ਦਿੰਦੀ ਆ। ਮਾਨ ਸਾਹਿਬ, ਭੁਲੇਖੇ 'ਚ ਨਾ ਰਹਿ ਜਾਓ, ਇਹ ਚੜ੍ਹਾ ਵੀ ਦਿੰਦੀ ਆ, ਉਤਾਰ ਵੀ ਦਿੰਦੀ ਆ। ਸਭ ਤੋਂ ਮਾੜਾ ਕੰਮ ਜਿਹੜਾ ਕੀਤਾ ਨਾ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਕਰਾ ਕੇ, ਜੇਲ੍ਹ ਨਾ ਕਰਾਉਂਦੇ, ਨਾ ਐਨ ਐਸ ਏ ਲਵਾਉਂਦੇ, ਤੇ ਅੱਜ ਤੁਸੀਂ ਭਾਵੇਂ ਰਾਜ ਭਾਗ ਤੇ ਹੀ ਹੁੰਦੇ, ਤੇ ਨਾ ਕੋਈ ਇਹੋ ਜਿਹਾ ਇਲੈਕਸ਼ਨਾਂ ਦਾ ਕੋਈ ਅੱਗੇ ਆਉਂਦਾ, ਨਾ ਸੋਚਦਾ। ਪਰ ਮਾਵਾਂ, ਸਭ ਤੋਂ ਜ਼ਿਆਦੀਆਂ ਮਾਵਾਂ ਉਹ ਦੁਖੀ ਨੇ ਜਿਨ੍ਹਾਂ ਦੇ ਪੁੱਤ ਮਰ ਗਏ ਆ, ਜਿਨ੍ਹਾਂ ਦੇ ਪੁੱਤ ਚਿੱਟੇ 'ਚ ਫਸੇ ਪਏ ਆ। ਉਹ ਮਾਵਾਂ ਕਦੀ ਵੀ ਤੈਨੂੰ ਵੋਟ ਨਾ ਪਾਉਣਗੀਆਂ, ਭੁੱਲ ਕੇ ਵੀ, ਕਦੀ ਵੀ ਕਿਸੇ ਵੀ ਕਿਸੇ ਵੀ ਸੱਤਾਧਾਰੀ ਨੂੰ ਨਹੀਂ ਪਾਉਣਗੀਆਂ, ਉਹ ਵੋਟ ਪਾਉਣਗੀਆਂ ਅੰਮ੍ਰਿਤਪਾਲ ਨੂੰ। ਇਹ ਭਾਵੇਂ ਜਿੱਥੇ ਮਰਜ਼ੀ ਲਿਖਾ ਲਓ, ਇਹ ਸਾਰੀ ਸੰਗਤ ਨੂੰ ਵੀ ਪਤਾ ਵਾ, ਉਹਨਾਂ ਮਾਵਾਂ ਨੂੰ ਪਤਾ ਵਾ, ਕਿਉਂਕਿ ਸੌ ਦੇ ਵਿੱਚੋਂ ਅੱਸੀ ਸੱਤਰ ਪਰਸੈਂਟ ਤੇ ਸਾਰੇ ਮੁੰਡੇ ਨਸ਼ਿਆਂ 'ਚ ਪਏ ਆ, ਟੀਕਿਆਂ 'ਚ ਪਏ ਆ, ਚਿੱਟੇ 'ਚ ਪਏ ਆ। ਤੇ ਉਹਨਾਂ ਦੇ ਮਾਵਾਂ, ਉਹ ਮਾਵਾਂ ਅੱਕੀਆਂ ਸੜੀਆਂ ਤਪੀਆਂ ਪਈਆਂ ਵਾ, ਜਿਨ੍ਹਾਂ ਦੇ ਪੁੱਤ ਜਿਹੜੇ ਆ ਨਾ ਨਸ਼ਿਆਂ ਦੇ ਵਿੱਚ। ਤੇ ਭੁੱਲ ਜੋ ਤੁਸੀਂ ਹੁਣ ਮਾਨ ਸਾਹਿਬ, ਇਹ ਖਾਲਸੇ ਦਾ ਰਾਜ ਆਉਣਾ ਵਾ ਤੇ ਖਾਲਸਾ ਹੀ ਆਊਗਾ ਜਿਹੜਾ ਚਿੱਟੇ ਨੂੰ ਨੱਥ ਪਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।